ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jan Shakti News Punjab ਦੇਖ ਰਹੇ ਦਰਸ਼ਕੋ, ਤੁਹਾਡਾ ਸਵਾਗਤ ਹੈ। ਤੁਹਾਨੂੰ ਜੀ ਆਖਦਾ ਹਾਂ ਤੇ ਮੈਂ ਹਾਂ ਮਨਜੀਤ ਸਿੰਘ ਖਹਿਰਾ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇੰਗਲੈਂਡ ਦੀ ਧਰਤੀ ਦੇ ਉੱਤੇ ਐਨਆਰਆਈਜ਼ ਨੂੰ, ਜਿਹੜੇ ਕਿ ਵਿਦੇਸ਼ੀ ਲੋਕ ਨੇ ਧਰਤੀ ਦੇ ਉੱਤੇ, ਉਹਨਾਂ ਦੀ ਇਮੀਗ੍ਰੇਸ਼ਨ ਦੇ ਅ, ਮਸਲੇ ਖੜੇ ਹੋ ਰਹੇ ਨੇ। ਇੰਗਲੈਂਡ ਦੀ ਸੰਸਥਾ, ਇੰਗਲੈਂਡ ਦੇ ਲੋਕ ਅ, ਇੱਕ ਪਲੇਟਫਾਰਮ ਤੇ ਇਕੱਠੇ ਹੋ ਰਹੇ ਨੇ। ਪਿਛਲੇ ਕੱਲ ਤਿੰਨ ਲੱਖ ਤੋਂ ਵੱਧ ਲੋਕਾਂ ਨੇ ਲੰਡਨ ਦੇ ਵਿੱਚ ਮਾਰਚ ਕੀਤਾ। ਸਾਡੇ ਨਾਲ ਸਿੱਖ ਮੈਂਬਰ ਪਾਰਲੀਮੈਂਟ, ਜੇ ਮੈਂ ਆ ਤਾਂ ਸਿੱਖ ਮੈਂ- ਮੈਂਬਰ ਪਾਰਲੀਮੈਂਟ ਵੀ ਕਿਤੇ ਨਾ ਕਿਤੇ ਉਸ ਕੈਟਾਗਰੀ ਵਿੱਚ ਆਉਣਗੇ, ਚਾਹੇ ਇਹਨਾਂ ਕੋਲੇ ਬ੍ਰਿਟਿਸ਼ ਪਾਸਪੋਰਟ ਹੋਵੇ, ਚਾਹੇ ਪਾਰਲੀਮੈਂਟ ਦੇ ਮੈਂਬਰ ਹੋਣ। ਅ, ਸਾਡੇ ਬਹੁਤ ਹੀ ਗੰਭੀਰ ਸਿਚੁਏਸ਼ਨ ਦੇ ਵਿੱਚ ਅਸੀਂ ਜਾ ਰਹੇ ਹਾਂ। ਆਪਾਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦਾ ਪੱਖ ਕੀ ਹੈ। ਅ, ਜੀ ਆਇਆਂ ਆਖਦੇ ਜੀ।
ਖਹਿਰਾ ਸਾਹਿਬ, ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, Jan Shakti News ਅਦਾਰੇ ਦਾ ਵੀ, ਤੁਹਾਡਾ, ਕਿ ਤੁਸੀਂ ਹਰ ਸਾਲ ਕਈ ਸਮਾਗਾ ਸਮਾਗਮਾਂ ਦੇ ਵਿੱਚ ਸਾਥ ਦਿੰਦੇ ਨੇ। ਉਚੇਚੇ ਤੌਰ ਤੇ ਜਿਹੜਾ ਗੱਤਕਾ ਫੈਡਰੇਸ਼ਨ ਯੂਕੇ ਦੇ ਵੀ ਜਿੰਨੇ ਵੀ ਸਮਾਗਮ ਹੁੰਦੇ ਨੇ, ਉੱਥੇ ਚੈਂਪੀਅਨਸ਼ਿਪ ਦੇ ਵਿੱਚ ਵੀ ਤੁਸੀਂ ਹਿੱਸਾ ਤੁਸੀਂ ਜ਼ਰੂਰ ਪਾਉਂਦੇ ਆ। ਤੇ ਦੇਖੋ, ਜਿੱਥੇ ਤੱਕ ਤੁਸੀਂ ਗੱਲ ਇਹ ਆਖੀ ਆ ਹੁਣੀ ਕਿ ਜੋ ਮਸਲੇ ਨੇ ਗੰਭੀਰ ਜਿਹੜੇ ਨੇ ਨਸਲੀ ਵਿਤਕਰੇ ਦੇ ਪ੍ਰਤੀ, ਲੰਡਨ ਦੇ ਵਿੱਚ ਜੋ ਇੱਕ ਬਹੁਤ ਵੱਡਾ ਜਿਹੜਾ ਜਿਹੜੀ ਮਾਰਚ ਕੀਤੀ ਗਈ ਸੀਗੀ, ਉਹਦੇ ਵਿੱਚ ਪੁਲਿਸ ਦੇ ਮੁਤਾਬਕ ਇੱਕ ਲੱਖ ਦਸ ਹਜ਼ਾਰ ਲੋਕੀ, ਯਾਨੀ ਕਿ ਇੱਕ ਲੱਖ ਤੋਂ ਵੀ ਵੱਧ ਲੋਕਾਂ ਨੇ ਹਿੱਸਾ ਲਿਆ। ਇਹ ਇੱਕ ਬਹੁਤ ਗੰਭੀਰ ਜਿਹੜੇ ਇਹਦੇ ਸਿੱਟੇ ਨਿਕਲਦੇ ਨੇ, ਕਿਉਂਕਿ ਪਹਿਲਾਂ ਵੀ ਜਦੋਂ ਉਹਨਾਂ ਨੇ ਕੀਤਾ ਪੱਚੀ ਕੁ ਹਜ਼ਾਰ ਦੇ ਇਰਦ ਗਿਰਦ ਆਉਂਦੇ ਸੀ, ਤਾਂ ਹੁਣ ਇਹ ਸੋਸ਼ਲ ਮੀਡੀਆ ਦੇ ਰਾਹੀਂ, ਚਾਹੇ ਉਹ ਫੇਸਬੁੱਕ ਦੇ ਰਾਹੀਂ, ਉਚੇਚੇ ਤੌਰ 'ਤੇ ਟਿਕਬੁੱਕ ਟਿਕਟੋਕ ਜਾਂ ਟਿਕਟੋਕ ਤਾਂ ਫੇਸਬੁੱਕ ਦੇ ਰਾਹੀਂ ਤੇ ਇਹ ਐਕਸ ਦੇ ਰਾਹੀਂ, ਇੰਸਟਾਗ੍ਰਾਮ ਦੇ ਰਾਹੀਂ ਇਹਨਾਂ ਨੇ ਹੋਰ ਲੋਕਾਂ ਨੂੰ ਲਾਮਬੰਦ ਕਰਨ ਦੀ ਕੋਸ਼ਿਸ਼ ਕੀਤੀ ਤੇ ਉੱਥੇ ਇਹੋ ਜਿਹੀ ਵੀ ਬਹੁਤ ਮਾੜੀ ਸ਼ਬਦਾਵਲੀ ਵਰਤੀ ਗਈ ਜੋ ਘੱਟ ਗਿਣਤੀਆਂ ਦੇ ਖਿਲਾਫ, ਕਈਆਂ ਤੋਂ ਜੋ ਵਰਤੀ ਗਈ ਜਿਹੜੇ ਪ੍ਰਵਾਸੀ ਨੇ ਉਹਨਾਂ ਦੇ ਖਿਲਾਫ, ਕਈਆਂ ਵੱਲੋਂ ਇਹ ਵਰਤੀ ਗਈ ਮੁਸਲਿਮ ਭਾਈਚਾਰੇ ਦੇ ਖਿਲਾਫ, ਕਈਆਂ ਵੱਲੋਂ ਸਾਰੇ ਪ੍ਰਵਾਸੀਆਂ ਦੇ ਖਿਲਾਫ, ਕਈਆਂ ਵੱਲੋਂ ਸਿਰਫ ਇਲੀਗਲ ਜਿਹੜੇ ਪ੍ਰਵਾਸੀਆਂ ਦੇ ਖਿਲਾਫ। ਸੋ ਇਹ ਤੋਂ ਆਪਾਂ ਨੂੰ ਇਹ ਪਤਾ ਲੱਗਦਾ ਕਿ ਦੇਖੋ, ਮੈਂ ਸਾਰਿਆਂ ਨੂੰ ਯੂਕੇ ਭਰ ਦੇ ਜਿਹੜੀਆਂ ਸੰਗਤਾਂ ਨੂੰ ਵੀ, ਜਿੰਨੇ ਤੁਹਾਡੇ ਸਾਰੇ ਦਰਸ਼ਕ ਨੇ, ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਤੁਸੀਂ ਇਹ ਹਮੇਸ਼ਾ ਆਪਾਂ ਅਮਨ ਸ਼ਾਂਤੀ ਦਾ ਯੋਗਦਾਨ ਪਾਉਣਾ। ਆਪਾਂ ਆਪਾਂ ਇਸ ਦੇਸ਼ ਦੇ ਵਿੱਚ ਜਿਹੜੇ ਇੱਥੇ ਦੇ ਚਾਹੇ ਅਸੀਂ ਜੰਮਪਲ ਆ, ਚਾਹੇ ਜਿਹੜੇ ਦੂਰ ਦੁਰਾਡੇ ਤੋਂ ਵੀ ਜਿਹੜੇ ਇੱਥੇ ਚੱਲ ਕੇ ਉਹਨਾਂ ਨੇ ਆਪਣਾ ਘਰ ਇੱਥੇ ਯੂਕੇ ਦੇ ਵਿੱਚ ਬਣਾਇਆ, ਆਪਾਂ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਣਾ ਆ। ਨਫ਼ਰਤ ਦਾ ਟਾਕਰਾ ਆਪਾਂ ਨਫ਼ਰਤ ਦੇ ਨਾਲ ਨਹੀਂ, ਆਪਾਂ ਪਿਆਰ ਦੇ ਨਾਲ ਕਰਨਾ ਹੈ। ਜਿਵੇਂ ਮੇਰੇ ਪਾਤਸ਼ਾਹ ਵੀ ਆਪਾਂ ਨੂੰ ਸਮਝਾਉਂਦੇ ਨੇ ਕਿ ਪ੍ਰੀਤ ਪਿਆਰ ਦੇ ਨਾਲ ਆਪਾਂ ਜੋ ਜਿੱਤ ਸਕਦੇ ਹਾਂ। ਇਹ ਲੋਕਾਂ ਦੀ ਨਫ਼ਰਤ ਜਿਹੜੀ ਹੈਗੀ, ਇਹਨਾਂ ਨੇ ਨਫ਼ਰਤ ਫੈਲਾਈ ਜਾਣੀ ਆ, ਲੋਕਾਂ 'ਚ ਵੰਡੀਆਂ ਪਾਈ ਜਾਣੀਆਂ।
ਇਹ ਕਿਸੇ ਵੀ ਚੀਜ਼ ਦਾ ਜੇ ਆਪਾਂ ਸਵਾਲ ਦੇਖੀਏ, ਉਹਦਾ ਜਵਾਬ ਇਹ ਜਿਹੜੇ ਨਸਲਵਾਦ ਉਹ ਨਹੀਂ ਹੈਗਾ। ਇਹਨਾਂ ਨੇ ਕੋਸ਼ਿਸ਼ ਕਰਨੀ ਆ ਵੀ ਅਲੱਗ-ਅਲੱਗ ਭਾਈਚਾਰਿਆਂ ਨੂੰ ਵੰਡਣ ਦੀ ਕੋਸ਼ਿਸ਼ ਕਰਨੀ ਆ। ਇੱਕ ਦਿਨ ਇਹਨਾਂ ਨੇ ਮੁਸਲਮਾਨਾਂ ਨੂੰ ਨਿਸ਼ਾਨਾ ਬਣਾਉਣਾ ਆ, ਅਗਲੇ ਦਿਨ ਸ਼ਾਇਦ ਫਿਰ ਹਿੰਦੂਆਂ ਨੂੰ ਬਣਾਉਗੇ, ਫਿਰ ਆਪਣਾ ਪੱਗਾਂ ਦਾੜ੍ਹੀਆਂ ਦੇਖ ਕੇ ਉਹਨਾਂ ਨੂੰ ਨਿਸ਼ਾਨਾ ਬਣਾਉਗੇ। ਹੁਣੇ ਮੈਂ ਦੇਖਿਆ ਵੀ ਉੱਥੇ ਓਲਡਬਰੀ, ਜਿਹੜਾ ਜਿਹੜਾ ਬਰਮਿੰਘਮ ਦਾ ਇੱਕ ਇਲਾਕਾ ਆ, ਉੱਥੇ ਵੈਸਟ ਮਿਡਲੈਂਡਸ ਦੇ ਵਿੱਚ ਬਹੁਤ ਹੀ ਦਰਦਨਾਕ ਜਿਹੜੀ ਘਟਨਾ ਜਿਹੜੀ ਵਾਪਰੀ ਆ ਕਿ ਇੱਕ ਸਾਡੀ ਨੌਜਵਾਨ ਸਿੱਖ ਬੀਬੀ ਮੁਟਿਆਰ, ਉਹਦੇ ਨਾਲ ਜੋ ਬਲਾਤਕਾਰ ਦੀ ਜਿਹੜੀ ਖਬਰ ਦਾ ਸੁਣਨ ਨੂੰ ਜਦੋਂ ਮੈਂ ਮੈਨੂੰ ਪਤਾ ਲੱਗਾ ਤਾਂ ਬਹੁਤ ਬਹੁਤ ਦਰਦ ਹੋਇਆ ਤਾਂ ਸਾਨੂੰ ਸਾਰਿਆਂ ਨੂੰ ਕਿ ਇਹ ਦਿਨ ਦਿਹਾੜੇ ਅੱਠ ਸਾਢੇ ਅੱਠ ਵਜੇ ਉੱਥੇ ਓਲਡਬਰੀ ਦੇ ਵਿੱਚ ਜਦੋਂ ਹੋਇਆ, ਉਹਦੇ ਨਾਲ ਇੱਕ ਕਿਸਮ ਦਾ ਵੀ ਡਰ, ਉਹ ਸਹਿਮ ਬਹੁਤ ਸਾਰੇ ਭਾਈਚਾਰਿਆਂ ਦੇ ਵਿੱਚ ਇਹ ਫੈਲ ਗਿਆ, ਕਿਉਂਕਿ ਉਹ ਜਿਹੜੇ ਦੋ ਅਣਪਛਾਤੇ ਵਿਅਕਤੀ ਸਨ, ਉਹਨਾਂ ਨੇ ਇਹੀ ਜਿਹੜੇ ਮਾੜੇ ਲਫ਼ਜ਼ ਇਸਤੇਮਾਲ ਕੀਤੇ ਵੀ ਤੁਹਾਡੇ ਵਰਗੇ ਲੋਕਾਂ ਦਾ ਇੱਥੇ ਕੋਈ ਜਗ੍ਹਾ ਨਹੀਂ, ਤੁਹਾਨੂੰ ਵਾਪਸ ਭੇਜਣਾ ਆ, ਕਿਉਂਕਿ ਨਸਲੀ ਵਿਤਕਰਾ ਵੀ ਉਸ ਬਲਾਤਕਾਰ ਦਾ ਇੱਕ ਹਿੱਸਾ ਬਣਿਆ ਹੋਇਆ ਸੀਗਾ।
ਬੇਟੀ ਨਾਲ ਜਿਹੜਾ
ਸੋ ਸਾਡਾ ਤਾਂ ਸਭ ਤੋਂ ਪਹਿਲਾਂ ਤਾਂ ਇਹ ਸਾਰਿਆਂ ਦਾ ਫਰਜ਼ ਬਣਦਾ ਆ, ਜਿੰਨੇ ਵੀ ਜਥੇਬੰਦੀਆਂ, ਮੈਨੂੰ ਪਤਾ ਉੱਥੇ ਮੇਰੀ ਵੀ ਤਾਲਮੇਲ ਹੋਈ, ਜਿਹੜੇ ਉੱਥੇ ਜੋ ਵੈਸਟ ਮਿਡਲੈਂਡਸ ਦੇ ਜੋ ਸਾਡੇ ਮੈਂਬਰ ਆਫ ਪਾਰਲੀਮੈਂਟ ਨੇ ਸਾਡੇ ਵੀਰ ਸਰਦਾਰ ਗੁਰਿੰਦਰ ਸਿੰਘ ਜੋਸਨ, ਉਹਨਾਂ ਦੇ ਹਲਕੇ ਦੇ ਵਿੱਚ ਜੋ ਇਹ ਘਟਨਾ ਵਾਪਰੀ, ਪ੍ਰੀਤ ਕੌਰ ਗਿੱਲ ਜੋ ਵੀ ਉੱਥੇ ਨਜ਼ਦੀਕ ਰਹਿੰਦੇ ਨੇ, ਉਹਨਾਂ ਦੇ ਬਰਮਿੰਘਮ ਐਜਬੈਸਟਨ ਉਹਨਾਂ ਦਾ ਇਲਾਕਾ ਬਿਲਕੁਲ ਨਜ਼ਦੀਕ ਆ, ਉਹ ਵੀ ਪੁਰਜ਼ੋਰ ਕੋਸ਼ਿਸ਼ਾਂ ਕਰ ਰਹੇ ਨੇ। ਤੇ ਅਸੀਂ ਸਾਰੇ ਨੇ ਐਮਪੀਜ਼ ਨੇ ਵੀ ਆਪਸ 'ਚ ਗੱਲਬਾਤ ਕਰ ਰਹੇ ਹਾਂ ਕਿ ਅਸੀਂ ਸਰਕਾਰ ਤੇ ਪ੍ਰਸ਼ਾਸਨ ਤੇ ਵੱਧ ਤੋਂ ਵੱਧ ਅਸੀਂ ਜ਼ੋਰ ਪਾਈਏ। ਤਾਂ ਉੱਥੇ ਮੈਨੂੰ ਪਤਾ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਦੇ ਵਿੱਚ ਵੀ ਇੱਕ ਬੈਠਕ, ਇੱਕ ਇਕੱਠ ਬੁਲਾਇਆ ਗਿਆ ਸੀਗਾ ਕਿ ਲੋਕੀ ਬਹੁਤ ਸਾਰੇ ਚਿੰਤਤ ਸੀ ਕਿ ਅਸੀਂ ਕਿੱਦਾਂ ਇਸ ਚੀਜ਼ ਦਾ ਟਾਕਰਾ ਕਰਨਾ ਹੈ, ਰਲ ਮਿਲ ਕੇ ਸਾਰਿਆਂ ਨੂੰ ਦੇਖੋ ਸੁਚੇਤ ਵੀ ਕਰਨਾ ਹੈ ਤੇ ਆਪਾਂ ਰਲ ਮਿਲ ਕੇ ਇੱਕ ਤਾਂ ਪਰਿਵਾਰ ਦਾ ਸਾਥ ਦੇਣਾ ਹੈ ਇਸ ਦਰਦ ਭਰੇ ਸਮੇਂ ਦੇ ਵਿੱਚ, ਉਸ ਬੀਬੀ ਦਾ, ਉਹਨਾਂ ਦੇ ਪਰਿਵਾਰ ਦਾ ਆਪਾਂ ਸਾਥ ਦੇਣਾ ਹੈ। ਇਹ ਸਭ ਤੋਂ ਅਹਿਮ ਜਿਹੜੀ ਗੱਲ ਆ। ਦੂਸਰੀ ਗੱਲ ਇਹ ਆ ਵੀ ਆਪਾਂ ਅਗਾਂਹ ਤੋਂ ਵੀ ਹੋਰ ਸੁਚੇਤ ਹੋਣਾ ਹੈ ਤੇ ਅਸੀਂ ਪੁਲਿਸ ਤੇ ਇਹ ਜ਼ੋਰ ਪਾ ਰਹੇ ਹਾਂ ਕਿ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਏ, ਉਹਨਾਂ ਦੋਨਾਂ ਅਪਰਾਧੀਆਂ ਨੂੰ ਫੜਿਆ ਜਾਵੇ ਤੇ ਫਿਰ ਜੋ ਸਰਕਾਰ ਤੇ ਵੀ ਜੋ ਅਸੀਂ ਇਹ ਦਬਾਅ ਪਾ ਰਹੇ ਹਾਂ ਕਿ ਇਨਸਾਫ ਹੋਣਾ ਚਾਹੀਦਾ ਹੈ ਤੇ ਜੋ ਲੋੜੀਂਦੀ ਜਿਹੜੀ ਕਾਰਵਾਈ ਹੈ, ਸਖਤ ਤੋਂ ਸਖਤ ਕਾਰਵਾਈ ਉਹਨਾਂ ਦੋਨਾਂ ਅਪਰਾਧੀਆਂ ਦੇ ਨਾਲ ਹੋਣੀ ਚਾਹੀਦੀ ਹੈ।
ਅ, ਬਿਲਕੁਲ ਦਰੁਸਤ ਹੈ ਤਨਮਨ ਜੀ। ਅ, ਬਹੁਤ ਸਾਰੀਆਂ ਦਰਪੇਸ਼ ਮੁਸ਼ਕਲਾਂ, ਕਿਉਂਕਿ ਜਿਹੜੀ ਕਿ ਜਿਹੜੀ ਕੱਲ੍ਹ ਦੀ ਘਟਨਾ ਹੈ, ਜਿਹੜੇ ਕੱਲ੍ਹ ਐਡੀ ਵੱਡੀ ਗੈਦਰਿੰਗ ਹੋਈ ਹੈ, ਉਹਨੇ ਨੌਜਵਾਨ ਤਬਕੇ ਨੂੰ ਬੜਾ ਪਰੇਸ਼ਾਨ ਕੀਤਾ ਹੈ। ਚਾਹੇ ਉਹ ਬ੍ਰਿਟਿਸ਼ ਪਾਸਪੋਰਟ ਹੋਲਡਰ ਨੇ, ਚਾਹੇ ਉਹ ਇੱਥੋਂ ਦੇ ਬਸ- ਅ, ਜੰਮੇ ਪਲੇ ਨੇ, ਸਭ ਕੁਝ ਉਹਨਾਂ ਦੇ ਕੋਲੇ ਆ, ਪਰ ਉਹ ਬੜੇ ਪਰੇਸ਼ਾਨ ਲੋਕ ਬੜ- ਮਤਲਬ ਬਹੁਤ ਸਾਰੇ ਬੰਦਿਆਂ ਨਾਲ ਗੱਲਾਂ ਹੁੰਦੀਆਂ ਕੱਲ੍ਹ ਦੀਆਂ। ਸੋਸ਼ਲ ਮੀਡੀਆ ਨੇ ਉਹਨਾਂ ਨੂੰ ਇੰਨਾ ਡਰਾਇਆ ਅਹ ਕਿ ਰਾਤ ਨੂੰ ਬਾਹਰ ਨਾ, ਸ਼ਾਮ ਨੂੰ ਬਾਹਰ ਨਾ ਨਿਕਲੋ, ਜੇ ਉਹ ਫਲਾਣਾ ਢਿਮਕਾ, ਬਹੁਤ ਕੁਝ ਹੋ ਰਿਹਾ। ਉਹਦੇ ਬਾਰੇ ਇੱਕ ਸੰਗਤਾਂ ਨੂੰ ਸੁਨੇਹਾ, ਇੰਗਲੈਂਡ ਦੇ ਵਿੱਚ ਵਸਦੀ ਆਪਣੇ ਨੌਜਵਾਨਾਂ ਨੂੰ।
ਦੇਖੋ, ਮੈਂ ਤੁਹਾਨੂੰ ਸਾਰਿਆਂ ਨੂੰ ਕਹੂੰਗਾ, ਇਹ ਆਪਾਂ ਡਰਨਾ ਨੀਗਾ, ਡਰ ਕੇ ਰਹਿਣਾ ਇਹ ਸਿੰਘਾਂ ਸਿੰਘਣੀਆਂ ਦਾ ਤਾਂ ਬਿਲਕੁਲ ਨਹੀਂ ਕੰਮ। ਆਪਾਂ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਪੁੱਤਰੀਆਂ ਆ, ਪਰ ਘੱਟ ਗਿਣਤੀਆਂ ਨੂੰ ਵੀ ਆਪਣਾ ਫਰਜ਼ ਬਣਦਾ ਆਪਣੇ ਹੱਕਾਂ ਲਈ ਵੀ ਖੜਨਾ ਤਾਂ ਹੋਰਨਾਂ ਦੀ ਵੀ ਹੱਕਾਂ ਦੇ ਲਈ ਉਹਨਾਂ ਲਈ ਵੀ ਕਰਨਾ। ਹੁਣ ਅਸੀਂ ਹਰ ਸਾਲ ਜਿਹੜੇ ਯੂਕੇ ਗੱਤਕਾ ਚੈਂਪੀਅਨਸ਼ਿਪ ਇਸ ਕਰਕੇ ਕਰਾਉਂਦੇ ਹਾਂ ਤਾਂ ਕਿ ਜਿਹੜੇ ਮੁੰਡੇ ਕੁੜੀਆਂ ਨੂੰ ਦੋਨਾਂ ਨੂੰ
ਸਟਰੈਂਥ ਮਿਲੇ,
ਤਕੜਾ, ਉਹਨਾਂ ਨੂੰ ਤਕੜੇ ਹੋਣ ਦਾ ਜਿਹੜਾ ਜਜ਼ਬਾ ਮਿਲੇ ਤਾਂ ਉਹ ਗੁਰਸਿੱਖੀ ਗੁਰਸਿਮਰਨ ਦੇ ਨਾਲ ਜੁੜਨ। ਪਰ ਇਹ ਵੀ ਬੇਨਤੀ ਆ ਵੀ ਜਦੋਂ ਇਕੱਲੇ ਰਹਿਣਾ, ਆਪਣੇ ਇਰਦ ਗਿਰਦ ਪੂਰੀ ਤਰ੍ਹਾਂ ਸੁਚੇਤ ਰਹਿਣਾ, ਪਰ ਜੋ ਸਾਡਾ ਇਹ ਫਰਜ਼ ਬਣਦਾ ਕਿ ਉੱਥੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਪੁਲਿਸ ਦੇ ਨਾਲ, ਮੈਂਬਰਸ ਆਫ ਪਾਰਲੀਮੈਂਟ, ਕਾਉਂਸਲਰਾਂ ਦੇ ਨਾਲ ਤਾਲਮੇਲ ਰੱਖਣ ਤਾਂ ਕਿ ਉਹਦੇ ਬਾਰੇ ਜਾਗਰਤੀ ਅਸੀਂ ਪੈਦਾ ਕਰੀਏ ਕਿ ਇਹੋ ਜਿਹੀ ਘਟਨਾ ਕਦੀ ਨਾ ਵਾਪਰੇ। ਅਤੇ ਇਹ ਦੇਖੋ, ਜਿਵੇਂ ਮੈਂ ਜ਼ਿਕਰ ਕੀਤਾ ਕਿ ਸਰਕਾਰ 'ਤੇ ਤਾਂ ਅਸੀਂ ਦਬਾਅ ਪਾਉਣਾ ਹੀ ਆ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ, ਪਰ ਆਪਾਂ ਇਹ ਸਬੂਤ ਇੱਥੇ ਜਿਹੜਾ ਮੇਰਾ ਸੁਨੇਹਾ ਇਹੀ ਹੋਊਗਾ ਕਿ ਇਹ ਆਪਾਂ ਸਬੂਤ ਪੇਸ਼ ਕਰਨਾ ਵੀ ਆਪਾਂ ਇੱਕ ਤਾਂ ਇਕੱਠੇ ਰਲ ਮਿਲ ਕੇ ਆਪਾਂ ਰਹਿਣਾ, ਇਹ ਦੇਸ਼ ਦੇ ਵਿੱਚ ਦੇਸ਼ ਦੀ ਤਰੱਕੀ ਦੇ ਲਈ ਕੰਮ ਕਰਨਾ, ਪਰ ਕਿਸੇ ਦਾ ਕੋਈ ਘਿਨਾਉਣੀਆਂ ਹਰਕਤਾਂ ਕਰਕੇ ਆਪਾਂ ਡਰ ਕੇ ਵੀ ਨਹੀਂ ਰਹਿ, ਸਹਿਮ ਕੇ ਵੀ ਨਹੀਂ ਰਹਿਣਾ। ਇਹ ਵੀ ਬਹੁਤ ਜ਼ਰੂਰੀ ਗੱਲ ਆ। ਸੋ ਇਹ ਰਲ ਮਿਲ ਕੇ ਸਾਡਾ ਸਾਰਿਆਂ ਦਾ ਜਿਹੜਾ ਫਰਜ਼ ਆ ਉਹ ਆਪਾਂ ਨਿਭਾਉਣਾ ਆ। ਪਰ ਬਹੁਤ ਬਹੁਤ ਦੁੱਖ, ਬਹੁਤ ਅਫਸੋਸ ਹੋਇਆ ਜੋ ਘਟਨਾ ਵਾਪਰੀ ਆ। ਮੈਨੂੰ ਪਤਾ ਜਦੋਂ ਕੋਈ ਇੱਦਾਂ ਦੀ ਜਿਹੜੀ ਘਟਨਾ ਵਾਪਰਦੀ ਹੈ, ਕੋਈ ਕਾਂਡ ਹੁੰਦਾ, ਉਹ ਤੋਂ ਆਪਾਂ ਸਾਰੇ ਫਿਕਰਮੰਦ ਹੁੰਦੇ ਹਾਂ। ਸਾਨੂੰ ਇੱਦਾਂ ਲੱਗਦਾ ਵੀ ਜੇ ਇਹ ਦਿਨ ਦਿਹਾੜੇ ਇੱਦਾਂ ਹੋ ਸਕਦਾ ਵੀ ਜਿਹੜੇ ਸਾਡੀਆਂ ਭੈਣਾਂ, ਸਾਡੀਆਂ ਧੀਆਂ ਆ, ਉਹ ਵੀ ਮਹਿਫੂਜ਼ ਨੇ। ਜਦੋਂ ਕੋਈ ਨਸਲੀ ਵਿਤਕਰਾ ਹੁੰਦਾ, ਜਦੋਂ ਕਿਸੇ ਬੰਦੇ ਨੂੰ ਕੋਈ ਕੁੱਟਿਆ ਜਾਂਦਾ ਆ ਜਾਂ ਕਈ ਵਾਰੀ ਕਤਲ ਵੀ ਹੋ ਜਾਂਦਾ ਨਸਲੀ ਵਿਤਕਰੇ ਕਰਕੇ, ਆਪਾਂ ਸਾਰਿਆਂ ਨੂੰ ਇਹ ਡਰ ਹੁੰਦਾ ਆ ਵੀ ਕਿਤੇ ਸਾਡੇ ਵਰਗਿਆਂ 'ਤੇ ਤਾਂ ਨਹੀਂ ਹੋ ਜਾਊਗਾ। ਜਦੋਂ ਕਿਸੇ ਕੇਸਾਧਾਰੀ ਜਾਂ ਪਗੜਾ ਪਗੜੀਧਾਰੀ 'ਤੇ ਹੁੰਦਾ ਕੁਛ, ਤਾਂ ਉਹ ਜਦੋਂ ਹਮਲਾ ਹੁੰਦਾ ਆ, ਉਹ ਸਾਨੂੰ ਸਾਰਿਆਂ ਨੂੰ ਹੋ ਜਾਂਦਾ ਵੀ ਆਪਾਂ ਸੁਚੇਤ ਰਹਿਣਾ ਆ। ਸੋ ਇਹ ਚੀਜ਼ਾਂ ਤੋਂ ਮੈਂ ਇਹੀ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਡਰ ਕੇ ਨਹੀਂ ਰਹਿਣਾ, ਤਕੜੇ ਹੋ ਕੇ ਰਹਿਣਾ, ਤਾਂ ਆਪਾਂ ਆਪਣੇ ਭਾਈਚਾਰਿਆਂ ਦੇ ਵਿੱਚ ਹੋਰ ਜੋ ਆਪਾਂ ਆਪਣੇ ਆਪ ਨੂੰ ਮਜ਼ਬੂਤ ਕਰਨਾ ਆ,
ਇਕੱਠੇ ਕਰਨਾ। ਅਹ ਇੱਕ ਹੋਰ ਮੈਂ ਥੋੜ੍ਹਾ ਜਿਹਾ ਵਿਸ਼ਾ ਥੋੜ੍ਹਾ ਜਿਹਾ ਬਦਲਣਾ ਕਿ ਲੇਬਰ ਪਾਰਟੀ,
ਜੀ।
ਅਹ ਸਿੱਖਾਂ ਦੇ ਕੰਮਾਂ ਕਾਰਾਂ ਦੇ ਲਈ ਲੇਬਰ ਪਾਰਟੀ ਕਿਤੇ ਨਾ ਕਿਤੇ ਟਾਰਗੇਟ ਤੇ ਆਉਂਦੀ ਹੈ। ਮੈਨੂੰ ਇਹ ਲੱਗਦਾ ਹੁੰਦਾ ਵੀ ਸੋਚਦੇ ਹਾਂ ਅਸੀਂ ਬੈਠੇ ਜਦੋਂ ਗੱਲਾਂ ਬਾਤਾਂ ਕਰਦੇ ਹਾਂ, ਬੁੱਧੀਜੀਵੀਆਂ ਨਾਲ ਕਿਤੇ ਕੋਈ ਵਿਚਾਰ ਜਾਣਦਾ ਹੁੰਦਾ ਕਿ ਲੇਬਰ ਪਾਰਟੀ ਸਿੱਖਾਂ ਨੂੰ ਅਣਗੌਲਿਆ ਕਰ ਰਹੀ ਹੈ। ਤੁਹਾਡਾ ਕੀ ਰਾਏ? ਤੁਹਾਡੀ ਵੀ ਪਾਰਟੀ ਹੈ।
ਦੇਖੋ, ਜਿੱਥੇ ਤੱਕ ਤੁਸੀਂ ਲੇਬਰ ਪਾਰਟੀ ਦਾ ਜਿਹੜਾ ਇਹ ਸਵਾਲ ਪੁੱਛਿਆ ਆ, ਲੇਬਰ ਪਾਰਟੀ ਮੈਂ ਸਮਝਦਾ ਕਿ ਹਮੇਸ਼ਾ ਇਤਿਹਾਸ ਗਵਾਹ ਆ ਇਸ ਗੱਲ ਦਾ ਕਿ ਉਹ ਹਮੇਸ਼ਾ ਘੱਟ ਗਿਣਤੀਆਂ ਨਾਲ ਖੜ੍ਹੀ ਰਹੀ ਆ। ਤਦੀ ਜ਼ਿਆਦਾਤਰ ਜਿਹੜੇ ਘੱਟ ਗਿਣਤੀ ਆ ਉਹ ਲੇਬਰ ਪਾਰਟੀ ਨੂੰ ਤਦੀ ਵੋਟ ਪਾਉਂਦੇ ਰਹੇ ਨੇ। ਜੇ ਦੇਸ਼ ਦੀ ਆਜ਼ਾਦੀ ਦੀ ਗੱਲ ਕਰੀਏ, ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਉਦੋਂ ਮੌਕੇ ਦੀ ਕੰਜ਼ਰਵੇਟਿਵ ਪਾਰਟੀ ਇੰਡੀਆ ਨੂੰ ਆਜ਼ਾਦੀ ਨਹੀਂ ਦੇਣਾ ਚਾਹੁੰਦੇ ਸੀ, ਉਦੋਂ ਲੇਬਰ ਪਾਰਟੀ ਦੇ ਹੀ ਪ੍ਰਧਾਨ ਮੰਤਰੀ ਸੀ ਜਿਨ੍ਹਾਂ ਨੇ ਕਿਹਾ ਸੀਗਾ ਵੀ ਆਜ਼ਾਦੀ ਹੋਣੀ ਚਾਹੀਦੀ, ਤਾਂ ਉਹਨਾਂ ਦੀ ਸਰਕਾਰ ਵੇਲੇ ਉਹਨਾਂ ਨੇ ਆਜ਼ਾਦੀ ਜਿਹੜੀ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਇੰਡੀਆ ਤੇ ਪਾਕਿਸਤਾਨ ਹੋਂਦ ਦੇ ਵਿੱਚ ਆਇਆ। ਇਸ ਉਸ ਤੋਂ ਬਾਅਦ ਵੀ ਜੇ ਆਪਾਂ ਦੇਖੀਏ ਤੇ ਉਹ ਉੱਨੀ ਸੌ ਸੱਠ ਦੇ ਦਹਾਕਿਆਂ 'ਚ, ਉੱਨੀ ਸੌ ਸੱਤਰ ਦੇ ਦਹਾਕਿਆਂ 'ਚ ਜਦੋਂ ਕਈ ਕੰਸਰਵੇਟਿਵ ਜਿਹੜੇ ਮੈਂਬਰ ਆਫ ਪਾਰਲੀਮੈਂਟ ਜਾਂ ਉਹਨਾਂ ਦੇ ਜਿੰਨੇ ਵੀ ਕਰਮਚਾਰੀ ਸੀ, ਉਹਨਾਂ ਨੇ ਬਹੁਤ ਹੀ ਨਸਲੀ ਵਿਤਕਰੇ ਤਹਿਤ ਆਪਣੀਆਂ ਚੋਣ ਮੁਹਿੰਮਾਂ ਚਲਾਉਂਦੇ ਸੀ, ਉਦੋਂ ਲੇਬਰ ਪਾਰਟੀ ਸੀ ਜਿਹੜੇ ਘੱਟ ਗਿਣਤੀਆਂ ਨਾਲ ਖੜ੍ਹਦੀ ਸੀਗੀ। ਉਹਨਾਂ ਨੂੰ ਇਸ ਕਰਕੇ ਉਹਨਾਂ ਨੂੰ ਕਈ ਵਾਰੀ ਨੁਕਸਾਨ ਵੀ ਝੱਲਣਾ ਪੈਂਦਾ ਸੀਗਾ। ਜਿਹੜਾ ਮਜ਼ਦੂਰ ਵਰਗ ਵੀ ਸੀ, ਇਹ ਯੂਨੀਅਨ ਜਿਹੜੇ ਆਪਣੇ ਹੈਗੇ ਨੇ, ਉਹਨਾਂ ਦੇ ਜਿਹੜਾ ਹੁਣ ਆਪਣੇ ਫੈਕਟਰੀਆਂ 'ਚ ਕੰਮ ਕਰਦੇ ਸੀਗੇ ਜਾਂ ਹੋਰ, ਉਹਨਾਂ ਦੇ ਹੱਕਾਂ ਲਈ ਵੀ ਖੜ੍ਹਨ ਨੂੰ ਲੇਬਰ ਪਾਰਟੀ ਆਉਂਦੀ ਸੀ। ਜੇ ਹੁਣ ਆਪਾਂ ਗੱਲ ਕਰੀਏ, ਜਿਹੜੇ ਗਿਆਰਾਂ ਸਿੱਖ ਐਮਪੀ ਨੇ, ਖਹਿਰਾ ਸਾਹਿਬ, ਗਿਆਰਾਂ ਸਿੱਖ ਐਮਪੀ ਯੂਕੇ ਦੇ ਵਿੱਚ ਨੇ, ਉਹ ਗਿਆਰਾਂ ਦੇ ਗਿਆਰਾਂ ਇੱਕੋ ਪਾਰਟੀ ਦੇ ਨੇ, ਲੇਬਰ ਪਾਰਟੀ ਦੇ ਨੇ।
ਲੇਬਰ ਪਾਰਟੀ ਦੇ ਨੇ।
ਸੋ ਜੇ ਘੱਟ ਗਿਣਤੀਆਂ ਦੇ ਵੀ ਆਪਾਂ ਦੇਖੀਏ, ਪੰਜਾਬੀ ਭਾਈਚਾਰੇ 'ਚੋਂ ਜਿਹੜੇ ਦੇਖੀਏ ਆਪਾਂ ਕਿੰਨੇ ਐਮਪੀ ਆ, ਉਹ ਵੀ ਜ਼ਿਆਦਾਤਰ ਲੇਬਰ ਪਾਰਟੀ ਦੇ ਨੇ। ਜੇ ਆਪਾਂ ਇੰਡੀਅਨ ਜਾਂ ਏਸ਼ੀਅਨ ਭਾਈਚਾਰਾ ਕਹਿ ਲਓ, ਜਿੱਦਾਂ ਵੀ ਤੁਸੀਂ ਕਹਿ ਲਓ, ਉਹ ਵੀ ਜ਼ਿਆਦਾ ਲੇਬਰ ਪਾਰਟੀ ਦੇ ਨੇ। ਜੇ ਔਰਤਾਂ ਦੀ ਆਪਾਂ ਗੱਲ ਕਰੀਏ, ਬੀਬੀਆਂ ਦੀ ਗੱਲ ਕਰੀਏ, ਜ਼ਿਆਦਾ ਐਮਪੀ ਉਹਨਾਂ ਦੀ ਗਿਣਤੀ ਦੇ ਤੌਰ ਤੇ ਤਾਂ ਔਸ ਸੰਖਿਆ ਦੇ ਤੌਰ ਤੇ ਵੀ ਪ੍ਰੋਪੋਰਸ਼ਨਲੀ ਵੀ ਉਹ ਲੇਬਰ ਪਾਰਟੀ ਦੇ ਜ਼ਿਆਦਾ ਆ। ਇਹ ਦੇਖੋ ਛੇ ਸੌ ਪੰਜਾਹ ਐਮਪੀ, ਮੈਨੂੰ ਪਤਾ ਇਸ ਵੇਲੇ ਚਲੋ ਲੇਬਰ ਦੀ ਸਰਕਾਰ ਆ, ਪਰ ਉਸ ਤੋਂ ਪਹਿਲਾਂ ਵੀ ਜੇ ਦੋ ਸਿੱਖ ਲੇਬਰ ਐਮਪੀ ਸੀਗੇ ਪਿਛਲੇ ਜਦੋਂ ਨਾਚੀਜ਼ ਜਦੋਂ ਚੋਣ ਹੋਇਆ ਸੀਗਾ ਦੋ ਹਜ਼ਾਰ ਸਤਾਰਾਂ 'ਚ, ਦੋ ਸਿੱਖ ਐਮਪੀ ਬਣੇ ਸੀਗੇ, ਉਹ ਵੀ ਦੋਨੇ ਲੇਬਰ ਪਾਰਟੀ ਦੇ ਸੀਗੇ। ਸੋ ਇਹ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਂਦਾ ਵੀ ਸਿੱਖ ਮਸਲਿਆਂ ਦੇ ਪ੍ਰਤੀ ਕਿੰਨਾ ਕੁ ਜਿਹੜੀ ਭਾਵਨਾ ਹੈਗੀ ਆ ਲੇਬਰ ਪਾਰਟੀ ਦੀ। ਪਰ ਹਮੇਸ਼ਾ ਹੋਰ ਕੰਮ ਕਰਨ ਦੀ ਲੋੜ ਆ, ਹੋਰ ਮਿਹਨਤ ਕਰਨ ਦੀ ਲੋੜ ਆ। ਜਿੱਥੇ ਤੱਕ ਉੱਨੀ ਸੌ ਚੁਰਾਸੀ ਦੀ ਗੱਲ ਹੈ, ਮੈਨੂੰ ਪਤਾ ਸਿੱਖ ਜਥੇਬੰਦੀਆਂ ਨੂੰ ਵੀ ਇਸ ਗੱਲ ਦੀ ਬਹੁਤ ਇਹ ਤਾਂਘ ਆ ਵੀ ਉੱਨੀ ਸੌ ਚੁਰਾਸੀ ਦੇ ਬਾਰੇ ਜਿਹੜੀ ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਦੀ, ਜੱਜ ਲੈਡ ਇਨਕੁਆਇਰੀ ਹੋਣੀ ਚਾਹੀਦੀ ਆ।
ਚਾਹੁੰਦੇ ਨੇ ਫੈਸਲਾ ਉਹਨਾਂ ਦੇ ਹੱਕ 'ਚ ਹੋਵੇ, ਹਾਂਜੀ,
ਉਸ ਦੀ ਜਿਹੜੀ ਪੁਰਜ਼ੋਰ ਹਮਾਇਤ ਇਸ ਨਾਚੀਜ਼ ਨੇ ਵੀ ਕੀਤੀ ਆ। ਮੈਂ ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਇਹ ਕਿਹਾ ਸੀਗਾ, ਚਾਹੇ ਸਾਡੀ ਸਰਕਾਰ ਆ, ਮੈਂ ਉਹਨਾਂ ਨੂੰ ਇਹੀ ਕਿਹਾ ਸੀ, ਲੀਡਰ ਆਫ the house ਨੂੰ ਵੀ ਕਿਹਾ ਸੀ ਵੀ ਕਦੋਂ ਇਹ ਜਿਹੜੀ ਇਨਕੁਆਇਰੀ ਕਦੋਂ ਬਿਠਾਈ ਜਾਊਗੀ, ਤਾਂ ਕਿ ਸਿੱਖਾਂ ਨੂੰ ਉਹ ਪਾਰਦਰਸ਼ਤਾ ਤੇ ਜਿਹੜਾ ਇਨਸਾਫ ਮਿਲੂਗਾ, ਤਾਂ ਕਿ ਸਾਨੂੰ ਸੱਚਾਈ ਦਾ ਪਤਾ ਲੱਗੂਗਾ। ਸੋ ਇਹ ਤੁਸੀਂ ਬੇਫਿਕਰ ਰਹੋ ਵੀ ਅਸੀਂ ਡਟ ਕੇ ਅੱਗੇ ਤੋਂ ਵੀ ਪਹਿਰਾ ਦਵਾਂਗੇ ਇਹਨਾਂ ਚੀਜ਼ਾਂ ਤੇ। ਤੇ ਸਰਕਾਰ ਮੈਨੂੰ ਪਤਾ ਪਿਛਲੇ ਸਾਲ ਤੋਂ ਬਹੁਤ ਦਰਪੇਸ਼ ਮੁਸ਼ਕਲਾਂ ਦਾ ਸਾਹਮਣਾ ਕਰਨਾ ਕਰਨਾ ਪੈ ਰਿਹਾ। ਚੌਦਾਂ ਸਾਲਾਂ ਦੀ ਜਿਹੜੀ ਕੰਸਰਵੇਟਿਵ ਸਰਕਾਰ ਨੇ, ਚਾਹੇ ਉਹ ਸਭ ਤੋਂ ਵੱਡੀਆਂ ਐਨ ਐਚ ਐਸ ਦੀਆਂ ਵੇਟਿੰਗ ਲਿਸਟ ਸੀਗੀਆਂ, ਚਾਹੇ ਉਹ ਜਿਸ ਤਰੀਕੇ ਨਾਲ ਜਿਹੜੀਆਂ ਸਿਹਤ ਸੇਵਾਵਾਂ, ਚਾਹੇ ਸਕੂਲਾਂ ਦੇ ਵਿੱਚ ਜਿਸ ਤਰੀਕੇ ਨਾਲ ਕਈ ਸਕੂਲਾਂ ਦੇ ਵਿੱਚ ਮੁਰੰਮਤ ਨਹੀਂ ਹੋ ਪਾ ਰਹੀ ਸੀ, ਕਈ ਜਿਹੜੇ ਅਧਿਆਪਕ ਸੀ ਉਹ ਨਹੀਂ ਉੱਥੇ ਰਹਿ ਰਹੇ ਸੀ, ਕਲਾਸਾਂ ਦਾ ਜਿਹੜੀ ਗਿਣਤੀ ਸੀਗੀ ਬੱਚਿਆਂ ਦੀ ਉਹ ਵੀ ਵੱਧ ਰਹੀ ਸੀਗੀ। ਹੁਣ ਉਹ ਲੇਬਰ ਪਾਰਟੀ ਆ ਜਿਹਨੇ ਇਹ ਪਹਿਲਾਂ ਤਾਂ ਵਾਅਦਾ ਕੀਤਾ ਸੀਗਾ ਵੀ ਦੋ ਮਿਲੀਅਨ ਯਾਨੀ ਕਿ ਵੀਹ ਲੱਖ ਅਸੀਂ ਵੱਧ ਅਪੁਆਇੰਟਮੈਂਟਸ ਦਵਾਂਗੇ।
ਉਹਨਾਂ ਨੇ ਖਹਿਰਾ ਸਾਹਿਬ ਵੀਹ ਲੱਖ ਵੱਧ ਅਪੁਆਇੰਟਮੈਂਟਸ ਨਹੀਂ ਕੀਤੀਆਂ, ਪੰਜ ਲੱਖ ਵੱਧ ਅਪੁਆਇੰਟਮੈਂਟਸ ਜਿਹੜੀਆਂ ਇਸ ਸਾਲ 'ਚ ਕੀਤੀਆਂ, ਤਾਂ ਕਿ ਜਿਹੜੀ ਵੇਟਿੰਗ ਲਿਸਟ ਕਈਆਂ ਨੂੰ ਕਈ ਕਈ ਮਹੀਨੇ ਨਹੀਂ, ਕਈਆਂ ਨੂੰ ਕਈ ਕਈ ਸਾਲ ਵੀ ਉਡੀਕ ਕਰਨੀ ਪੈ ਰਹੀ ਸੀ, ਉਹ ਲੇਬਰ ਸਰਕਾਰ ਹੀ ਆ ਜਿਨ੍ਹਾਂ ਨੇ ਐਨ ਐਚ ਐਸ ਨੂੰ ਪਹਿਲ ਦਿੱਤੀ ਤਾਂ ਕਿ ਲੋਕ ਤੰਦਰੁਸਤੀ ਦੇ ਰਾਹ ਵੱਲ ਨੂੰ ਚੱਲਣ, ਆਪਣੀ ਜ਼ਿੰਦਗੀ ਦੇ ਵਿੱਚ ਫਿਰ ਉਹ ਕੰਮਾਂ ਕਾਰਾਂ ਤੇ ਜਾ ਸਕਣ ਤੇ ਜਿਹੜੇ ਬਜ਼ੁਰਗ ਨੇ ਉਹਨਾਂ ਦਾ ਵੀ ਜਲਦ ਤੋਂ ਜਲਦ ਇਲਾਜ ਹੋਵੇ। ਇਹ ਲੇਬਰ ਪਾਰਟੀ ਦੀ ਸਰਕਾਰ ਆ ਜਿਨ੍ਹਾਂ ਨੇ ਜਿਹੜਾ ਵਿੱਦਿਆ ਦੇ ਖੇਤਰ ਦੇ ਵਿੱਚ ਸਕੂਲਾਂ ਦੇ ਵਿੱਚ ਵੱਧ ਤੋਂ ਅਰਬਾਂ ਪਾਉਂਡ ਵਾਧੂ ਪਾਏ ਆ। ਇਹ ਲੇਬਰ ਪਾਰਟੀ ਦੀ ਸਰਕਾਰ ਹੀ ਹੈ ਜਿਹਨੇ ਚਾਈਲਡ ਕੇਅਰ ਤੀਹ ਘੰਟੇ ਮੁਫਤ ਹਰ ਇੱਕ ਨੂੰ ਜਿਹੜੀ ਮੁਹੱਈਆ ਕਰਵਾਏ ਨੇ। ਉਹਦੇ ਨਾਲ ਹਰ ਇੱਕ ਜਿਹੜੇ ਬੱਚੇ ਦੇ ਜਿਹੜੇ ਪਰਿਵਾਰ ਨੂੰ ਸਾਢੇ ਸੱਤ ਹਜ਼ਾਰ ਪਾਉਂਡ ਦਾ ਫਾਇਦਾ ਹੋਇਆ ਆ, ਸਿੱਧੇ ਦਾ ਸਿੱਧਾ ਜਿਹੜੇ ਜੇਬਾਂ 'ਚ ਉਹ ਤੁਹਾਨੂੰ ਪੈਸਾ ਭਾਵੇਂ ਨਹੀਂ ਦਿਸਦਾ, ਪਰ ਉਹ ਜਿਹੜਾ ਮੁਫਤ ਚਾਈਲਡ ਕੇਅਰ ਆ ਗਈ ਉਹਦਾ ਵੀ ਆਪਾਂ ਨੂੰ ਫਾਇਦਾ ਹੋਇਆ। ਇਸ ਦੇ ਨਾਲ ਨਾਲ ਜਿਹੜੇ ਕਈ ਜਿਹੜੇ ਗਰੀਬ ਜੋ ਪਰਿਵਾਰ ਸਨ ਉਹ ਬੱਚਿਆਂ ਦੇ ਲਈ ਫ੍ਰੀ ਸਕੂਲ ਮੀਲਸ ਵਧਾਈਆਂ ਤਾਂ ਕਿ ਲੱਖਾਂ ਹੋਰ ਬੱਚੇ ਉਹ ਫ੍ਰੀ ਮੀਲ ਸਕੂਲ ਲੈ ਸਕਣ। ਇਸ ਦੇ ਨਾਲ ਨਾਲ ਇਹ ਲੇਬਰ ਪਾਰਟੀ ਦੀ ਸਰਕਾਰ ਹੀ ਆ। ਦੇਖੋ, ਲੇਬਰ ਪਾਰਟੀ ਦੀ ਸਰਕਾਰ ਜਦੋਂ ਕੋਈ ਘੱਟ ਕੰਮ ਘੱਟ ਕਰਦੀ ਤਾਂ ਮੇਰੇ ਵਰਗੇ ਖੜੇ ਹੁੰਦੇ ਵੀ ਤੁਸੀਂ ਹੋਰ ਕਰੋ, ਪਰ ਇਹ ਆਪਾਂ ਕਦੀ ਭੁੱਲੇ ਨਾ, ਲੇਬਰ ਪਾਰਟੀ ਦੀ ਸਰਕਾਰ ਹੈ ਜਿਨ੍ਹਾਂ ਨੇ ਫ੍ਰੀ ਬ੍ਰੈਕਫਾਸਟ ਕਲੱਬਸ ਜਿਹੜੇ ਪ੍ਰਾਇਮਰੀ ਸਕੂਲ ਦੇ ਬੱਚੇ ਨੇ ਉਹਨਾਂ ਲਈ ਇਹ ਸਕੀਮ ਸਥਾਪਿਤ ਕੀਤੀ, ਕਿਉਂਕਿ ਕੰਜ਼ਰਵੇਟਿਵ ਪਾਰਟੀ ਨੇ ਚੌਦਾਂ ਸਾਲਾਂ ਦੇ ਵਿੱਚ ਇਹ ਨਹੀਂ ਕਰ ਪਾਏ ਸੀ। ਸੋ ਕੋਈ ਵੀ ਪ੍ਰਾਇਮਰੀ ਸਕੂਲ ਦਾ ਬੱਚਾ ਆ ਉਹ ਹੁਣ ਸਵੇਰੇ ਸਵੇਰੇ ਚਾਹੇ ਉਹ ਅਮੀਰ ਹੋਵੇ ਗਰੀਬ ਹੋਵੇ, ਉਹ ਭੁੱਖੇ ਪੇਟ ਤੇ ਉਹਨੂੰ ਪੜ੍ਹਨ ਦਾ ਕਸ਼ਟ ਨਹੀਂ ਕਰਨਾ ਪਊਗਾ, ਉੱਥੇ ਬਕਾਇਦਾ ਹਰ ਇੱਕ ਨੂੰ ਨਾਸ਼ਤਾ ਜਿਹੜਾ ਪ੍ਰਾਇਮਰੀ ਸਕੂਲ 'ਚ ਮਿਲੂਗਾ। ਇਹ ਇਹੋ ਜਿਹੇ ਕੰਮ ਨੇ ਜਿਨ੍ਹਾਂ ਕਰਕੇ ਲੇਬਰ ਦੀ ਸਰਕਾਰ ਲੋਕਾਂ ਨੂੰ ਪਸੰਦ ਹੁੰਦੀ ਹੈ। ਅਤੇ ਇਹ ਸਾਡੇ ਵਰਗੇ ਇਹ ਪ੍ਰਧਾਨ ਮੰਤਰੀ ਸਰ ਕੀਅਰ ਸਟਾਰਮਰ ਨੂੰ ਇਹਨਾਂ ਚੀਜ਼ਾਂ ਦੀ ਵਧਾਈ ਵੀ ਦਿੰਦੇ ਆ, ਤਾਂ ਉੱਥੇ ਨਾਲ ਦੀ ਨਾਲ ਅਸੀਂ ਉਹਨਾਂ ਨੂੰ ਇਹ ਵੀ ਤਕੀਦ ਕਰਦੇ ਹੁੰਦੇ ਆ ਵੀ ਹੋਰ ਆਪਾਂ ਮਿਹਨਤ ਕਰੀਏ ਕਿ ਅਗਲੇ ਚਾਰ ਸਾਲਾਂ ਦੇ ਵਿੱਚ ਤਾਂ ਕਿ ਲੋਕ ਹੋਰ ਲੇਬਰ ਪਾਰਟੀ ਦੇ ਨਾਲ ਜੁੜਨ।
ਅਹ ਮੈਂ ਥੋੜ੍ਹਾ ਜਿਹਾ ਦੋ ਸਵਾਲ ਨੇ ਸ਼ਾਰਟ ਦੇ ਵਿੱਚ, ਤੁਸੀਂ ਮੈਂ ਆਨਸਰ ਜ਼ਰੂਰ ਲੈਣਾ ਚਾਹੁੰਦਾ।
ਜੀ।
ਇੱਕ ਮਸਲਾ ਜਿਹੜਾ ਜੱਗੀ ਜੌਹਲ ਦਾ, ਉਹਦੇ ਵਿੱਚ ਕੋਈ ਸਰਕਾਰ ਵੱਲੋਂ ਅਪਡੇਟ ਹੈ?
ਜੀ, ਦੇਖੋ, ਜਿੱਥੇ ਤੱਕ ਜੱਗੀ ਜੌਹਲ ਦਾ ਮਸਲਾ ਆ, ਇਹ ਨਾਚੀਜ਼ ਹੁਣ ਅਗਸਤ ਦੇ ਮਹੀਨੇ ਦੇ ਵਿੱਚ ਉੱਥੇ ਆਪਣੇ ਬੱਚਿਆਂ ਦੇ ਨਾਲ ਘਰ ਜੋ ਮੀਆਂ ਬੀਬੀ ਦਾ ਅਸੀਂ ਜਾਣਾ ਸੀਗਾ, ਉੱਥੇ ਬੱਚਿਆਂ ਨੂੰ ਖੂਹ 'ਤੇ ਲੈ ਕੇ ਗਏ, ਹੋਰ ਪਾਸੇ ਲੈ ਕੇ ਗਏ, ਇੱਧਰ ਉੱਧਰ ਪਈ। ਉਹਦੇ ਨਾਲ ਨਾਲ ਜਿਹੜੀਆਂ ਮੇਰੇ ਫਰਜ਼ ਸੀਗੇ ਜੋ ਸਲੋ ਦੇ ਨਾਗਰਿਕਾਂ ਦੇ ਪ੍ਰਤੀ, ਜੋ ਚਾਹੇ ਉਹ ਜੱਗੀ ਜੌਹਲ ਦੇ ਮਸਲੇ ਦੇ ਪ੍ਰਤੀ, ਚਾਹੇ ਹੋਰ ਪੰਜਾਬ ਦੇ ਨਾਲ ਜਾਂ ਸਿੱਖੀ ਨਾਲ ਸੰਬੰਧਿਤ ਮਸਲੇ ਸੀ, ਉਹ ਮੈਂ ਬਕਾਇਦਾ ਉੱਥੇ ਜਾ ਕੇ ਉਠਾਏ, ਮੀਡੀਆ ਦੇ ਵਿੱਚ ਵੀ ਉਠਾਏ, ਸੋਸ਼ਲ ਮੀਡੀਆ ਦੇ ਰਾਹੀਂ ਵੀ, ਅਤੇ ਉੱਥੇ ਜੋ ਸਰਕਾਰਾਂ ਦਰਬਾਰੇ ਵੀ ਇਹ ਪੈਗਾਮ ਆਪਣਾ ਪਹੁੰਚਾਇਆ ਕਿ ਜੱਗੀ ਜੌਹਲ ਦੇ ਪਰਿਵਾਰ ਨੂੰ ਵੀ ਇਨਸਾਫ ਮਿਲਣਾ ਚਾਹੀਦਾ, ਕਿ ਬਹੁਤ ਲੰਬਾ ਸਮਾਂ ਹੋ ਗਿਆ, ਅੱਠ ਸਾਲ ਹੋ ਗਏ ਨੇ, ਵੀ ਇਹ ਜਿਹੜਾ ਮਸਲਾ ਜਿਹੜਾ ਨਜਿੱਠ ਹੋਣਾ ਚਾਹੀਦਾ। ਵੀ ਜੋ ਮੈਨੂੰ ਪਤਾ ਕੇਸ ਦੀ ਕਾਰਵਾਈ ਬਹੁਤ ਕਈ ਸਾਲਾਂ ਤੋਂ ਲਮਕਦੀ ਰਹੀ ਸੀਗੀ, ਕੋਈ ਉਹਨਾਂ 'ਤੇ ਜੋ ਕੇਸ ਸ਼ੁਰੂਆਤ ਨਹੀਂ ਹੋਈ ਸੀ, ਹੁਣ ਜੋ ਸ਼ੁਰੂਆਤ ਹੋਈ ਆ, ਇੱਕ ਕੇਸ ਤੋਂ ਉਹਨਾਂ ਨੂੰ ਬੇਗੁਨਾਹ ਸਾਬਤ ਕੀਤਾ ਗਿਆ, ਪਰ ਇਹ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਆ। ਸਰਕਾਰ ਨੇ ਵੀ ਇਹ ਮਸਲਾ ਉਠਾਇਆ ਆ। ਜੋ ਸਾਡੇ ਪ੍ਰਧਾਨ ਮੰਤਰੀ ਸਰ ਕੀਅਰ ਸਟਾਰਮਰ, ਉਹਨਾਂ ਨੇ ਬਕਾਇਦਾ ਪਾਰਲੀਮੈਂਟ ਨੂੰ, ਐਮਪੀਜ਼ ਨੂੰ ਇਹ ਆਪਣਾ ਪੈਗਾਮ ਦਿੱਤਾ ਸੀਗਾ ਕਿ ਉਹਨਾਂ ਨੇ ਜੱਗੀ ਜੌਹਲ ਦਾ ਮਸਲਾ ਉੱਥੇ ਇੰਡੀਆ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਹਨਾਂ ਨਾਲ ਵੀ ਉਠਾਇਆ। ਇਸ ਦੇ ਨਾਲ ਨਾਲ ਜਦੋਂ ਸਾਡੇ ਵਿਦੇਸ਼ ਮੰਤਰੀ ਸੀ, ਉਹਨਾਂ ਨੇ ਇੰਡੀਆ ਦੇ ਵਿਦੇਸ਼ ਮੰਤਰੀ ਜਦੋਂ ਉੱਥੇ ਇੰਡੀਆ ਗਏ, ਉੱਥੇ ਵੀ ਉਦੋਂ ਵੀ ਉਠਾਇਆ। ਸੋ ਇਹ ਸਮੇਂ-ਸਮੇਂ ਤੇ ਉਠਾਉਂਦੇ ਰਹੇ ਆ। ਤਾਂ ਅਸੀਂ ਦੇਖੋ, ਆਪਾਂ ਧੱਕੇ ਦੇ ਨਾਲ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ। ਜਿੱਦਾਂ ਹੁਣ ਅਸੀਂ ਉੱਥੇ ਗਾਜ਼ਾ ਦੇ ਵਿੱਚ, ਅਸੀਂ ਚਾਹੁੰਦੇ ਗਾਜ਼ਾ ਦੇ ਵਿੱਚ ਉੱਥੇ ਲੜਾਈ ਬੰਦ ਹੋਵੇ। ਅਸੀਂ ਇਜ਼ਰਾਈਲ ਨੂੰ ਵੀ ਕਹੀ ਜਾਂਦੇ, ਹਮਾਸ ਨੂੰ ਵੀ ਕਹੀ ਜਾਂਦੇ ਆ, ਪਰ ਉਹ ਨੇਤਨਯਾਹੂ ਪ੍ਰਧਾਨ ਮੰਤਰੀ, ਉਹਦੇ ਕੰਨੀ ਜੂੰ ਨਹੀਂ ਸਰਕਦੀ ਵੀ ਉਹ ਤਾਂ ਵੀ ਹਜੇ ਰੋਕ ਨਹੀਂ ਰਹੇ। ਪਰ ਅਸੀਂ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਬਾਰ-ਬਾਰ। ਇੱਦਾਂ ਹੀ ਅਸੀਂ ਇੰਡੀਆ ਦੇ ਵਿੱਚ ਜਿਹੜੀ ਕਈ ਮਸਲੇ ਹੁੰਦੇ ਆ, ਉਹਦੇ ਬਾਰੇ ਵੀ ਬੇਨਤੀ ਕਰਦੇ ਹਾਂ। ਹੁਣ ਇੱਥੇ ਦੇਖੋ, ਜਿੱਥੇ ਤੱਕ ਹੜ੍ਹ ਪੀੜਤਾਂ ਦੀ ਗੱਲ ਆ, ਪੰਜਾਬ ਦੇ ਵਿੱਚ ਬਹੁਤ ਬਹੁਤ ਮੈਨੂੰ ਦੁੱਖ ਹੋਇਆ। ਸਾਡੇ ਚਾਚਾ ਜੀ ਸਰਦਾਰ ਪਰਮਜੀਤ ਸਿੰਘ ਰਾਏਪੁਰ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇ ਉੱਥੇ ਆਦਮਪੁਰ ਤੋਂ, ਉਹਨਾਂ ਨੇ ਵੀ ਜੋ ਮੈਨੂੰ ਜਾਣਕਾਰੀ ਦਿੱਤੀ। ਉੱਥੇ ਸਾਡੇ ਵੀ ਦੇਖੋ ਮਾਂ ਬਾਪ ਉੱਥੇ ਮਿੱਟੀ ਦੇ ਨਾਲ ਮਿੱਟੀ ਹੋ ਕੇ ਇੱਥੇ ਆਏ ਨੇ। ਉਹਨਾਂ ਨੇ ਵੀ ਜੋ ਉੱਥੋਂ ਜਾਣਕਾਰੀ ਸਾਨੂੰ ਸਾਰਿਆਂ ਤੋਂ ਮਿਲੀ ਕਿ ਬਹੁਤ ਨੁਕਸਾਨ ਹੋਇਆ, ਕਈ ਲੋਕੀ ਆਪਣੀਆਂ ਜਾਨਾਂ ਗਵਾ ਬੈਠੇ ਨੇ, ਕਈ ਆਪਣੀਆਂ ਕਈਆਂ ਦੀਆਂ ਫਸਲਾਂ ਰੁੜ ਗਈਆਂ, ਕਈ ਸਭ ਕੁਛ ਗਵਾ ਬੈਠੇ ਨੇ। ਉਹ ਤਦੀ ਮੈਂ ਬੇਨਤੀ ਕੀਤੀ ਕਿ ਸ ਸੈਂਟਰਲ ਸਰਕਾਰ ਮਦਦ ਕਰੇ, ਤਾਂ ਇਸ ਦੇ ਨਾਲ ਨਾਲ ਜਿਹੜੀ ਰਾਜ ਸਰਕਾਰ ਆ, ਸਟੇਟ ਸਰਕਾਰ, ਉਹ ਵੀ ਮਦਦ ਕਰੇ। ਪਰ ਸੈਂਟਰਲ ਸਰਕਾਰ ਉਚੇਚੇ ਤੌਰ 'ਤੇ ਇੱਕ ਬਹੁਤ ਵੱਡਾ ਜਿਹੜਾ ਰਾਹਤ ਪੈਕੇਜ ਉੱਥੇ ਲਈ ਜੋ ਉਸਦਾ ਐਲਾਨ ਕਰੇ, ਤਾਂ ਕਿ ਕਿਸਾਨਾਂ ਨੂੰ ਇਸ ਬਿਪਤਾ ਚੋਂ ਨਿਕਲਣ ਲਈ ਅਗਾਂਹ ਲਈ ਵੀ ਉਹਨਾਂ ਨੂੰ ਕੁਛ ਦਿਸੇ ਵੀ ਸਾਡਾ ਕੋਈ ਸਾਡਾ ਕੋਈ ਸਾਡੀ ਕੋਈ ਸਾਰ ਲੈ ਰਿਹਾ, ਸਾਡੀ ਕੋਈ ਮਦਦ ਕਰ ਰਿਹਾ।
ਹਮਾਇਤੀ ਹੈਗੇ ਨੇ।
ਜੀ।
ਜੀ, ਇੱਕ ਛੋਟਾ ਜਿਹਾ ਸਵਾਲ ਮੇਰਾ ਹੋਰ ਹੈ, ਤੁਸੀਂ ਪਾਰਲੀਮੈਂਟ ਅੰਦਰ ਡਿਫੈਂਸ ਕਮੇਟੀ ਦੇ ਮੁਖੀ ਹੋ।
ਜੀ।
ਪਿਛਲੇ ਦਿਨੀ ਜਿਹੜਾ ਲੀਕ ਦਾ ਮਸਲਾ ਸੀ, ਉਹ ਕਿੱਥੇ ਕੁ ਗੱਲ ਪਹੁੰਚੀ ਹੈ? ਕੀ ਉਹਦੀ ਸਾਰੀ ਹੋ ਰਹੀ ਹੈ, ਇਨਕੁਆਇਰੀ ਹੋ ਰਹੀ ਹੈ?
ਜੀ ਬਿਲਕੁਲ ਜੀ। ਦੇਖੋ, ਬਹੁਤ ਬਹੁਤ ਮੈਂ ਧੰਨਵਾਦ ਕਰਨਾ ਚਾਹੁੰਦਾ ਜਿਹੜਾ ਹਾਊਸ ਆਫ ਕਾਮਨਸ ਦੇ ਛੇ ਸੌ ਪੰਜਾਹ ਐਮਪੀਜ਼ ਨੇ। ਇਹ ਪਹਿਲੀ ਦਫਾ ਵੀ ਕਿਸੇ ਵੀ ਘੱਟ ਗਿਣਤੀ ਨੂੰ, ਕੋਈ ਮਾਈਨੋਰਿਟੀ ਕਮਿਊਨਿਟੀ ਦਾ, ਜਿਹਨੂੰ ਉਹਨਾਂ ਨੇ ਡਿਫੈਂਸ ਕਮੇਟੀ ਦਾ ਚੇਅਰਮੈਨ ਬਣਾਇਆ ਹੋਵੇ। ਕਦੀ ਵੀ ਕੋਈ ਘੱਟ ਗਿਣਤੀ ਜਾਂ ਕੋਈ ਔਰਤ ਕਦੀ ਉਸ ਕਮੇਟੀ ਦੀ ਚੇਅਰਮੈਨ ਨਹੀਂ ਬਣੀ ਸੀ। ਛੇ ਸੌ ਪੰਜਾਹ ਐਮਪੀਆਂ ਤੋਂ ਜਿਹੜੀ ਬਹੁਮਤ ਆਪਣੇ ਤਕਰੀਬਨ ਨੇ, ਜੋ ਸਾਢੇ ਤਿੰਨ ਸੌ ਤੋਂ ਵੱਧ ਐਮਪੀਆਂ ਨੇ ਵੋਟਾਂ ਪਾ ਕੇ ਜੋ ਇਹ ਜ਼ਿੰਮੇਵਾਰੀ ਸੌਂਪੀ ਹੈ, ਇਹਨੂੰ ਮੈਂ ਬਹੁਤ ਹੀ ਸੰਜੀਦਗੀ ਦੇ ਨਾਲ ਲੈਂਦਾ ਹਾਂ। ਅਤੇ ਇਹ ਜਿਹੜੀ ਐਫਗਾਨ ਜੋ ਡੇਟਾ ਬਰੀਚ, ਜੋ ਉੱਥੇ ਸੂਚਨਾ ਬਾਹਰ ਨਿਕਲ ਗਈ ਸੀ, ਉਹਦੇ ਲਈ ਹੁਣ ਅਸੀਂ ਇਨਕੁਆਇਰੀ ਦਾ ਐਲਾਨ ਕੀਤਾ ਆ। ਡਿਫੈਂਸ ਕਮੇਟੀ ਉਸਦੀ ਤਹਿ ਤੱਕ ਜਾਊਗੀ।
ਜਿਹੜੇ ਜਿਹੜੇ ਪਿਛਲੀ ਸਰਕਾਰ ਦੇ ਵੀ ਮੰਤਰੀ ਸੀ ਜਾਂ ਮੌਜੂਦਾ ਸਰਕਾਰ ਦੇ, ਜਿਹੜੀ ਉੱਥੇ ਸੁਪਰ ਇੰਜੰਕਸ਼ਨ ਵੀ ਸੀ, ਜਦੋਂ ਕੋਈ ਮੀਡੀਆ ਨੂੰ ਰਿਪੋਰਟਿੰਗ ਨਹੀਂ ਸੀਗੀ ਕਰਨ ਦੀ ਇਜਾਜ਼ਤ, ਨਾ ਐਮਪੀਆਂ ਦੇ ਵਿੱਚ ਬਹੁਤੇ ਸਾਡੇ ਵਰਗਿਆਂ ਨੂੰ ਇਹਦਾ ਖਬਰ ਤੱਕ ਵੀ ਨਹੀਂ ਸੀਗੀ ਵੀ ਇਹੋ ਜਿਹੀ ਵੀ ਚੀਜ਼ ਇੱਕ ਵਾਪਰ ਗਈ ਆ। ਉਹਦੇ ਲਈ ਵੀ ਇੱਕ ਇਨਕੁਆਇਰੀ ਬਕਾਇਦਾ ਚੱਲ ਰਹੀ ਆ। ਇਸ ਦੇ ਨਾਲ ਨਾਲ ਜਿਹੜੀ ਅਸੀਂ ਯੂਕੇ ਤੇ ਯੂ ਐਸ ਏ ਤਾਂ ਆਸਟ੍ਰੇਲੀਆ ਦੇ ਵਿਚਕਾਰ ਜੋ ਸੰਧੀ ਹੋਈ ਆ, ਓਕਸ ਦੀ ਸੰਧੀ, ਉਹਦੇ ਲਈ ਵੀ ਇੱਕ ਇਨਕੁਆਇਰੀ ਅਸੀਂ ਕਰ ਰਹੇ ਹਾਂ। ਡਿਫੈਂਸ ਕਮੇਟੀ ਦਾ ਕੰਮ ਹੁੰਦਾ ਆ ਵੀ ਸਰਕਾਰ ਨੂੰ ਜਵਾਬਦੇਹ ਬਣਾਉਣਾ। ਉਹ ਜਿਹੜੀ ਗਿਆਰਾਂ ਮੈਂਬਰਾਂ ਦੀ ਕਮੇਟੀ ਹੁੰਦੀ ਆ, ਦਸ ਮੈਂਬਰ ਜਿਹੜੇ ਹੋਰ ਮੇਰੇ ਦੇ ਨਾਲ ਉੱਥੇ ਸੇ ਮੇਰੇ ਨਾਲ ਸੇਵਾ ਨਿਭਾ ਰਹੇ ਨੇ, ਉਹ ਅਸੀਂ ਰਲ ਮਿਲ ਕੇ ਕੰਮ ਕਰਨਾ ਹੁੰਦਾ, ਤਾਂ ਕਿ ਮੈਂ ਉੱਥੇ ਲੇਬਰ ਐਮਪੀ ਦੇ ਤੌਰ ਤੇ ਨਹੀਂ ਸੇਵਾ ਨਿਭਾ ਰਿਹਾ, ਮੈਂ ਉੱਥੇ ਜੋ ਪਾਰਲੀਮੈਂਟ ਤੋਂ ਜੋ ਫਤਵਾ ਮਿਲਿਆ ਉਹਦੇ ਮੁਤਾਬਕ ਅਸੀਂ ਨਿਰਪੱਖ ਹੋ ਕੇ ਜਵਾਬਦੇਹ ਬਣਾਉਣਾ ਆ ਜੋ ਰੱਖਿਆ ਮੰਤਰੀ ਆ, ਜੋ ਪ੍ਰਧਾਨ ਮੰਤਰੀ ਤੇ ਸਰਕਾਰ ਨੂੰ, ਕਿ ਕੀ ਹੋਰ ਕੁਛ ਕੀਤਾ ਜਾ ਸਕਦਾ ਸਾਡੇ ਫੌਜੀਆਂ ਦੇ ਲਈ। ਜਿੱਥੇ ਤੱਕ ਫੌਜੀਆਂ ਦੀ ਗੱਲ ਹੈ ਖਹਿਰਾ ਸਾਹਿਬ, ਇਹ ਵੀ ਮੈਂ ਤੁਹਾਨੂੰ ਬੜੇ ਫਖਰ ਤਾਂ ਮਾਣ ਨਾਲ ਇਹ ਗੱਲ ਕਹਿ ਸਕਦਾ ਕਿ ਜਿਹੜਾ National Sikh War Memorial Trust ਆ
ਜੀ,
ਜੋ ਇੱਕ ਸਰਦਾਰ ਸਿੱਖ ਫੌਜੀਆਂ ਦਾ ਬੁੱਤ ਸਥਾਪਿਤ ਕਰਨ ਲਈ ਬਹੁਤ ਮਿਹਨਤ ਕਰ ਰਿਹਾ ਪਿਛਲੇ ਅੱਠ ਸਾਲਾਂ ਤੋਂ। ਅਸੀਂ ਜੋ ਦੋ ਹਜ਼ਾਰ ਸਤਾਰਾਂ 'ਚ ਨਾਚੀਜ਼ ਚੁਣਿਆ ਗਿਆ ਸੀਗਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਜੋ National Sikh War Memorial Trust ਦੇ ਪ੍ਰਧਾਨ ਹੋਣ ਦੇ ਨਾਤੇ ਉੱਥੇ ਪਾਰਲੀਮੈਂਟ ਦੇ ਵਿੱਚ ਵੀ ਇੱਕ ਸਮਾਗਮ ਕੀਤਾ ਗਿਆ ਸੀਗਾ। ਸੋ ਹੁਣ ਸਾਡੀਆਂ ਕੋਸ਼ਿਸ਼ਾਂ ਕਿ ਵੈਸਟਮਿਨਸਟਰ ਉੱਥੇ ਬਹੁਤ ਪੇਚੀਦਾ ਹੁੰਦਾ ਹੈ ਕਿ ਉੱਥੇ ਇਜਾਜ਼ਤ ਲੈਣਾ, ਪਰ ਉਹ ਅਸੀਂ ਹੁਣ ਉੱਥੇ ਇੱਕ ਸਰਦਾਰ ਫੌਜੀਆਂ ਦਾ ਬੁੱਤ ਸਥਾਪਿਤ ਕਰਨ ਲਈ ਜਿਹੜੀ ਪਰਮਾਤਮਾ ਦੀ ਕਿਰਪਾ ਦੇ ਨਾਲ ਅਗਲੇ ਕੁਝ ਮਹੀਨਿਆਂ 'ਚ ਸਾਨੂੰ ਜੋ ਪਲੈਨਿੰਗ ਪਰਮਿਸ਼ਨ ਮਿਲ ਕੇ ਤਾਂ ਆਪਾਂ ਦੋ ਸਾਲਾਂ ਦੇ ਅੰਦਰ ਅੰਦਰ ਉਹ ਇੱਕ ਸਰਦਾਰ ਫੌਜੀਆਂ ਦਾ ਬੁੱਤ ਸਥਾਪਿਤ ਕਰੂੰਗੇ ਉੱਥੇ, ਜਿਹੜੇ ਪਹਿਲੀ ਤੇ ਦੂਸਰੀ ਵਿਸ਼ਵ ਯੁੱਧ ਦੇ ਵਿੱਚ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ। ਜਿਵੇਂ ਕਿ ਮੇਰੇ ਪੜਦਾਦਾ ਜੀ, ਉਹਨਾਂ ਨੇ ਵੀ ਇੱਕ ਆਪਣੀ ਲੱਤ ਉਹਨਾਂ ਨੇ ਗਵਾਈ ਉਸ ਪਹਿਲੇ ਵਿਸ਼ਵ ਯੁੱਧ ਦੇ ਵਿੱਚ।
ਗਵਾਈ ਸੀ।
ਦੂਸਰੇ ਵਿਸ਼ਵ ਯੁੱਧ ਦੇ ਵਿੱਚ ਸਾਡੇ ਕਈ ਜਿਹੜੇ ਪਰਿਵਾਰਿਕ ਮੈਂਬਰ ਸੀ, ਮੈਨੂੰ ਪਤਾ ਪੰਜਾਬੀਆਂ ਦੀ ਜਿਹੜੀ ਕੌਮ ਆ, ਇਹ ਸ਼ੇਰਾਂ ਦੀ ਕੌਮ ਆ, ਇਹਨਾਂ ਨੇ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਾਨਾਂ ਕੁਰਬਾਨ ਕੀਤੀਆਂ, ਇੱਕ ਲੱਖ ਤੋਂ ਵੱਧ ਜ਼ਖਮੀ ਹੋਏ, ਜਿਹੜੇ ਖੁਦ ਜਿਹੜੇ ਅੰਕੜੇ ਨੇ, ਬਰਤਾਨਵੀ ਅੰਕੜੇ ਨੇ। ਉਹਦੇ ਮੁਤਾਬਕ ਸਾਨੂੰ ਇਹ ਆ ਵੀ ਉਹ ਇੱਕ ਬੁੱਤ ਆਪਾਂ ਸਥਾਪਿਤ ਇਸ ਕਰਕੇ ਕਰਨਾ ਆ ਤਾਂ ਕਿ ਜਿਹੜਾ ਨਸਲੀ ਵਿਤਕਰੇ ਦੀਆਂ ਆਪਾਂ ਪਹਿਲਾਂ ਗੱਲਾਂ ਕਰ ਰਹੇ ਸੀ, ਇਹ ਜਦੋਂ ਇਹ ਪ੍ਰੋਗਰਾਮ ਉਲੀਕਿਆ ਸੀਗਾ, ਇਹ ਮੇਰਾ ਇੱਕ ਤਾਂ ਇਹਦੇ ਟੀਚਾ ਇਹ ਆ ਵੀ ਜਿਹੜੇ ਸਿੱਖ ਬੱਚਿਆਂ ਨੂੰ, ਸਾਡੇ ਵਰਗੇ ਜਦੋਂ ਜਦੋਂ ਮੇਰੇ ਵੀ ਸਕੂਲੇ ਪੜ੍ਹਦਾ ਕਿਸੇ ਨੇ ਮੇਰੀ ਪੱਗ ਉਤਾਰਨ ਦੀ ਕੋਸ਼ਿਸ਼ ਕੀਤੀ ਸੀਗੀ, ਵੀ ਇੱਕ ਤਾਂ ਜਿਹੜੇ ਸਾਡੇ ਬੱਚਿਆਂ ਨੂੰ ਵੀ ਫਖਰ ਤਾਂ ਮਾਣ ਹੋਵੇ ਵੀ ਇਸ ਦੇਸ਼ ਦੀ ਆਜ਼ਾਦੀ ਲਈ ਅਸੀਂ ਵੀ ਕੁਛ ਕੀਤਾ ਆ, ਸਾਡੇ ਪੂਰਵਜਾਂ ਦਾ ਹਿੱਸਾ ਆ।
ਸਾਡਾ ਹਿੱਸਾ ਸਾਡਾ ਹਿੱਸਾ ਪਿਆ
ਪਰ ਜਿਹੜੇ ਜਿਹੜੇ ਨਫ਼ਰਤ ਨਾਲ ਭਰੇ ਆ, ਉਹਨਾਂ ਲਈ ਵੀ ਇਹ ਇੱਕ ਸੰਦੇਸ਼ ਆ ਵੀ ਇਹ ਪੱਗਾਂ ਦਾੜ੍ਹੀਆਂ ਵਾਲਿਆਂ ਨੇ ਇਹ ਸਾਡੀ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਕੀਤੀਆਂ, ਤਾਂ ਸਾਨੂੰ ਥੋੜ੍ਹਾ ਸੋਚ ਸਮਝ ਕੇ ਗੱਲਾਂ ਕਰਨੀਆਂ ਚਾਹੀਦੀਆਂ। ਤਾਂ ਉਹਦੇ ਲਈ ਇਹ ਬਹੁਤ ਜ਼ਰੂਰੀ ਆ, ਇਹ ਸਮੇਂ ਦੇ ਮੁਤਾਬਕ ਬਹੁਤ ਅਨੁਕੂਲ ਆ। ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਦੇਖੋ, ਲੱਖਾਂ ਪਾਉਂਡ ਜਿਹੜੇ ਦਾਨੀ ਸੱਜਣ ਮਿੱਤਰਾਂ ਨੇ ਉਹ ਐਲਾਨ ਕੀਤੇ ਨੇ। ਉਹ ਸਮੇਂ ਤੇ ਜਦੋਂ ਸਾਨੂੰ ਪਲੈਨਿੰਗ ਪਰਮਿਸ਼ਨ ਮਿਲ ਗਈ, ਉਹਨਾਂ ਸਾਰਿਆਂ ਤੋਂ ਇਕੱਤਰ ਕਰਕੇ ਤਾਂ ਅਸੀਂ ਉਹ ਬੁੱਤ ਸਥਾਪਿਤ ਕਰਨਾ ਹੈ ਪਰਮਾਤਮਾ ਦੀ ਕਿਰਪਾ ਨਾਲ। ਤੇ ਇਹਦਾ ਸਹਿਯੋਗ ਸਾਨੂੰ ਸਰਕਾਰ ਵੱਲੋਂ ਵੀ ਮਿਲ ਰਿਹਾ ਹੈ, ਜੋ ਮੇਅਰ ਆਫ ਲੰਡਨ ਸਦੀਕ ਖਾਨ ਉਹਨਾਂ ਦੇ ਉਹਨਾਂ ਵੱਲੋਂ ਵੀ ਮਿਲ ਰਿਹਾ ਹੈ। ਤੇ ਇਹ ਕ੍ਰੋਸ ਪਾਰਟੀ ਆਪਾਂ ਰਲ ਮਿਲ ਕੇ ਕਰ ਰਹੇ ਹਾਂ। ਸਾਡੇ ਜਿਹੜੇ ਚੇਅਰਮੈਨ ਨੇ ਐਂਡਰੂ ਫੇਨ, ਉਹ ਜਿਹੜੇ ਟਰਸਟੀਜ਼ ਨੇ ਉਹ ਆਪਣਾ ਵਡਮੁੱਲਾ ਯੋਗਦਾਨ ਪਾ ਰਹੇ ਨੇ। ਪਰ ਇਹ ਮੈਂ ਸਮੇਂ-ਸਮੇਂ ਤੇ ਜਿਹੜਾ ਤੁਹਾਨੂੰ ਦੱਸਦਾ ਰਿਹਾ ਵੀ ਇਹ ਦੇਖੋ, ਗ੍ਰੇਵਜ਼ੈਂਡ ਦੇ ਵਿੱਚ ਜਦੋਂ ਅਸੀਂ ਬੁੱਤ ਸਥਾਪਿਤ ਕੀਤਾ ਸੀਗਾ ਉੱਥੇ ਸਰਦਾਰ ਫੌਜੀ ਦਾ, ਸਾਰਿਆਂ ਨੂੰ ਬਹੁਤ ਮਾਣ ਆ।
ਹਾਂਜੀ,
ਉਸ ਗ੍ਰੇਵਜ਼ੈਂਡ ਸ਼ਹਿਰ ਦੇ ਵਿੱਚ ਸਾਰਿਆਂ ਨੂੰ ਪਤਾ ਵੀ ਸਿੰਘਾਂ ਨੇ, ਇਹ ਸਿੱਖਾਂ ਨੇ, ਪੰਜਾਬੀਆਂ ਨੇ ਕੀ ਕੀਤਾ ਆ।
ਕੁਰਬਾਨੀ ਕੀਤੀ ਹੈ,
ਹੁਣ ਅਸੀਂ ਚਾਹੁੰਦੇ ਹਾਂ ਵੀ ਉਹ ਰਾਸ਼ਟਰੀ ਪੱਧਰ ਤੇ ਇੱਕ ਇਹੋ ਜਿਹਾ ਸਮਾਰਕ ਹੋਵੇ ਵੀ ਜੇ ਲੰਡਨ ਦੇ ਵਿੱਚ ਕੋਈ ਲੋਕੀ ਮੁਜ਼ਾਹਰੇ ਕੱਢਦੇ ਆ ਨਾ ਨਸਲੀ ਵਿਤਕਰੇ ਵਾਲੇ, ਜਦੋਂ ਉਹ ਬੁੱਤ ਦੇ ਸਾਹਮਣੇ ਜਾਊਗੇ ਤਾਂ ਉਹਨਾਂ ਨੂੰ ਪਤਾ ਲੱਗੂਗਾ ਵੀ ਆਹ ਜਿਹੜੇ ਪ੍ਰਵਾਸੀ ਆ ਜਿਹੜੇ ਜਿਹੜੇ ਜਿਨ੍ਹਾਂ ਦੇ ਖਿਲਾਫ ਅਸੀਂ ਗਾਲਾਂ ਕੱਢ ਰਹੇ ਹਾਂ, ਇਹਨਾਂ ਨੇ ਸਾਡੀ ਦੇਸ਼ ਦੇ ਲਈ ਕੁਰਬਾਨੀਆਂ ਕੀਤੀਆਂ, ਵੀ ਅਸੀਂ ਕੀ ਕੀਤਾ ਹੈ।
ਉਹਨਾਂ ਨੂੰ ਪਤਾ ਲੱਗੇ। ਜੀ ਜੀ ਜੀ
ਸੋ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਪਰ ਮੈਂ ਬਹੁਤ ਬਹੁਤ ਧੰਨਵਾਦ ਤੁਹਾਡਾ ਕਰਦਾ ਖਹਿਰਾ ਸਾਹਿਬ ਕਿ ਤੁਸੀਂ ਸਮੇਂ-ਸਮੇਂ ਤੇ ਜੋ ਇਹਨਾਂ ਪੰਜਾਬੀਆਂ ਦੇ ਜਾਂ ਸਿੱਖਾਂ ਦੇ ਮਸਲੇ ਤੁਸੀਂ ਲੋਕਾਂ ਤੱਕ ਜਿਹੜੇ ਜਾਗਰਤੀ ਪੈਦਾ ਕਰਦੇ ਰਹਿੰਦੇ ਆ। ਤੇ ਮੈਂ ਇੰਨੇ ਲਫ਼ਜ਼ਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ ਹਾਂ ਤੇ ਮੈਨੂੰ ਆਸ ਹੈ ਕਿ ਜਨ ਸ਼ਕਤੀ ਨਿਊਜ਼ ਦੇ ਜਿਹੜੇ ਜਿੰਨੇ ਵੀ ਸਾਡੇ ਦਰਸ਼ਕ ਨੇ ਉਹਨਾਂ ਨੂੰ ਆਪਣੀਆਂ ਗੱਲਾਂ ਪਸੰਦ ਆਈਆਂ ਹੋਣਗੀਆਂ।
ਅਹ ਤਨਮਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ, ਅਹ ਕਿਉਂਕਿ ਬੜਾ ਕੀਮਤੀ ਸਮਾਂ ਹੁੰਦਾ। ਅਹ ਦਰਸ਼ਕੋ, ਤੁਹਾਡਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚੀਆਂ ਖਬਰਾਂ ਸਭ ਤੋਂ ਪਹਿਲਾਂ। ਤਾਜ਼ਾ ਤਰੀਨ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ YouTube channel Janshakti News Punjab ਅਤੇ Facebook page like ਅਤੇ ਸ਼ੇਅਰ ਕਰੋ। ਵਧੇਰੇ ਜਾਣਕਾਰੀ ਲਈ ਤੁਸੀਂ ਸਾਡੀ ਵੈਬਸਾਈਟ W W W dot Janshakti news dot com ਤੇ ਬਰਾਊਜ਼ ਕਰੋ ਅਤੇ ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਸਾਡੇ ਈ-ਪੇਪਰ ਜਨਸ਼ਕਤੀ ਨਿਊਜ਼ ਪੰਜਾਬ ਤੇ ਕਲਿੱਕ ਕਰੋ। ਧੰਨਵਾਦ।